कब से चले और क्या है इसमें?
आज पांचवा दिन है, आंध्रा से आ रहे हैं, कोडूर कड़पा से।
हाँ, क्या है?
पपीता लदा हुआ है, जम्मू का।
जम्मू जाना है?
जम्मू जाना।
और यहाँ पे कब से रोका हुआ है?
यहाँ से यहाँ तक तकरीबन हो गए 12 बजे रात को।
रात को 12 बजे?
रात को 12 बजे।
तो खाना वाना खाया यहाँ?
नहीं, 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 खाना इधर कहाँ मिल रहा है, चाय पानी भी नहीं मिल रहा है।
पानी भी नहीं मिल रहा है।
<laughs> चाय भी नहीं है।
क्या बताते हैं, ये कब छोड़ेंगे?
कोई बात नहीं, वो रात को बोल रहे थे कि सुबह 7 बजे छोड़ देंगे, अभी तक तो शाम की 7 हो रही है।
तो पपीता तो खराब हो जाएगा एक दो दिन में, क्या?
वो तो क्या करें, अब पार्टी वाले को भी बोल दिया, अब नुकसान तो हमारा ही है, आगे जाएंगे झिक झिक वो करेगा, फिर 5-10 रुपए काटेंगे, क्या है।
ਬਾਬਾ ਜੀ ਬੋਲੋ, ਲੈ ਦੇ ਔਰ ਕੀ ਲੱਦਿਆ ਗੱਡੀ?
ਮੇਰਾ ਨਾਂ ਸੁੱਖਾ ਸਿੰਘ ਆ ਜੀ, ਤੇ ਅਸੀਂ ਤਾਮਿਲਨਾਡੂ ਤੋਂ ਆਉਣ ਡੇ ਆ, ਕੋਇੰਬਟੂਰ ਤੋਂ ਲੋਡ ਕਰਕੇ ਮਸ਼ੀਨਾਂ। ਹਾਂਜੀ, ਤੇ ਇਹ ਕਠੂਏ ਜਾਣਾ।
ਕਦੋਂ ਦੇ ਰੁਕੇ ਦੇ ਉੱਥੇ?
ਅਸੀਂ ਰੁਕੇ ਤੇ ਇੱਥੇ ਅੱਜ ਹੀ ਤੜਕੇ ਹੀ ਆਏ ਆ, ਆਪਣਾ ਪਿੰਡ ਵਾ ਲਾਗੇ ਹੀ। ਤੇ ਉਦਾਂ ਪਹਿਲਾਂ ਹੀ ਪਾਰਟੀ ਦਾ ਫੋਨ ਆ ਗਿਆ ਸੀ ਵੀ ਛੱਡਣੀਆਂ ਨੀ ਗੱਡੀਆਂ, ਆਏ ਕਿ ਚਲੋ ਵੇਖ ਲੈਂਦੇ ਭਲਾ ਜਾ ਕੇ ਪਹੁੰਚ ਕੇ। ਹਾਂਜੀ।
ਤੇ ਕੀ ਕਹਿੰਦੇ ਹੁਣ ਪੁਲਿਸ ਵਾਲੇ, ਕੀ ਕਹਿੰਦੇ, ਕਿਦੋਂ ਤੱਕ?
ਪੁਲਿਸ ਵਾਲੇ ਨਾਲ ਗੱਲ ਹੋਈ, ਉਹ ਕਹਿੰਦਾ ਕੰਟਰੋਲ ਰੂਮ 'ਚ ਫੋਨ ਕੀਤਾ ਤੇ ਉਹ ਕੰਟਰੋਲ ਰੂਮ ਤੋਂ ਪਤਾ ਲੱਗੂਗਾ ਵੀ ਹਾਂ ਛੱਡੀਏ ਜਾਂ ਨਾ ਛੱਡੀਏ। ਜਾਮ ਤੇ ਕਿੰਨਾ ਹੋਈ ਜਾਣ ਡਿਆ, ਗੱਡੀ ਬਹੁਤ ਜ਼ਿਆਦਾ ਖਲੋਤੀ ਜਾਣ।
ਇੱਥੇ ਰੋਡ ਤੇ ਪਰੇਸ਼ਾਨੀ ਨਹੀਂ ਹੋ ਰਹੀ ਖਾਣ ਪੀਣ ਵਗੈਰਾ ਦੀ?
ਪਰੇਸ਼ਾਨੀ ਤੇ ਫਿਰ ਇਦਾਂ ਹੀ ਆ ਜੀ, ਚੱਲੀ ਜਾਂਦਾ ਕੰਮ ਮਾੜਾ ਮੋਟਾ, ਹੁਣ ਕੀ ਕਰਨਾ। ਹਾਂਜੀ, ਹਾਂਜੀ।
ਇਹ ਵੱਡੇ ਭਾਜੀ ਨਿਰਦੇਸ਼ ਤੇ ਇਹੋ ਹੀ ਆ ਵੀ ਜਿਹੜੀ ਹੈਵੀ ਗੱਡੀ ਵਹੀਕਲ ਨੇ, ਜਿਹੜੀ ਪਠਾਨਕੋਟ ਤੋਂ ਜੰਮੂ ਨੂੰ ਜਾਣ ਵਾਲੇ, ਇਹ ਵਹੀਕਲ ਬੰਦ ਕੀਤੇ ਨੇ ਬਿਲਕੁਲ ਹੀ ਜੀ। ਜਿਹੜੀ ਛੋਟੀ ਵਹੀਕਲ ਨੇ, ਇਹਨਾਂ ਦੀ ਆਵਾਜਾਈ ਚਾਲੂ ਰੱਖੀ ਆ। ਤੇ ਅਸੀਂ ਆਮ ਜਨਤਾ ਨੂੰ ਇਹੋ ਅਪੀਲ ਕਰਨੇ ਆ ਵੀ ਜੇ ਕੋਈ ਐਮਰਜੈਂਸੀ ਹੈ, ਜ਼ਿਆਦਾ ਹੈ, ਜ਼ਰੂਰੀ ਹੈ, ਤੇ ਫੇਰ ਹੀ ਹਿਮਾਚਲ ਵਾਲੀ ਸਾਈਡ ਤੇ ਜਾਂ ਜੰਮੂ ਵਾਲੀ ਸਾਈਡ ਤੇ ਜਾਓ। ਮੌਸਮ ਬਹੁਤ ਖਰਾਬ ਆ। ਤੇ ਆਪ ਜੀ ਦਾ ਇਹੋ ਬੇਨਤੀ ਕਰਨੇ ਆ ਵੀ ਹੈਵੀ ਗੱਡੀਆਂ ਜਿਹੜੀਆਂ ਨਾ ਲੈ ਕੇ ਉਧਰ ਨੂੰ ਜਾਓ। ਤੇ ਜਿਹੜੀਆਂ ਮੁਕੇਰੀਆਂ ਜਾਣ ਵਾਲੀ ਗੱਡੀਆਂ ਨੇ, ਉਹਨਾਂ ਨੂੰ ਅਸੀਂ ਪੁੱਛ ਕੇ ਤੋਰੀ ਜਾਣੇ ਆ ਵਾਰੋ ਵਾਰੀ ਜਿਹੜੇ ਜਾਣ ਜੋਗੇ ਆ।